ਢਾਈ ਦਹਾਕਿਆਂ ਬਾਅਦ ਵਿਧਾਨਕ ਅਹੁਦਿਆਂ ਤੋਂ ਸੱਖਣਾ ਹੋਇਆ ਮੋਤੀ ਮਹਿਲ। 1999 ਤੋਂ ਲੈ ਕੇ ਹੁਣ ਤੱਕ ਲਗਾਤਾਰ ਜਿੱਤਦਾ ਆ ਰਿਹਾ ਹੈ ਸ਼ਾਹੀ ਪਰਿਵਾਰ। ਕਿੰਜ ਕਾਇਮ ਰਹੇਗਾ ਸਿਆਸੀ ਦ੍ਰਿਸ਼ ਦੇ ਵਿੱਚ ਸ਼ਾਹੀ ਪਰਿਵਾਰ ਦਾ ਵਜੂਦ? ਸ਼ਾਹੀ ਪਰਿਵਾਰ ਲਈ ਸਵੈ ਪੜਚੋਲ ਦਾ ਸਮਾਂ। ਲੋਕ ਸਭਾ ਚੋਣਾਂ ਦੇ ਵਿੱਚ ਪਰਨੀਤ ਕੌਰ ਨੂੰ ਮਿਲੀ ਹਾਰ ਤੋਂ ਬਾਅਦ ਜਿੱਥੇ ਪਹਿਲੀ ਵਾਰ ਪਟਿਆਲਾ ਦੇ ਵਿੱਚ ਕਮਲ ਦਾ ਫੁੱਲ ਖਿੜਨ ਤੋਂ ਸੱਖਣਾ ਰਹਿ ਗਿਆ ਹੈ, ਉੱਥੇ ਹੀ ਸ਼ਾਹੀ ਪਰਿਵਾਰ ਦੇ ਵਿੱਚ ਅਜਿਹਾ ਪਹਿਲੀ ਵਾਰ 1999 ਤੋਂ ਲੈ ਕੇ ਹੁਣ ਤੱਕ ਹੋਇਆ ਹੈ ਕਿ ਪਰਿਵਾਰ ਦੇ ਕਿਸੇ ਵੀ ਮੈਂਬਰ ਦੇ ਕੋਲ ਜਿਹੜਾ ਹੈ ਉਹ ਕੋਈ ਅਹੁਦਾ ਨਹੀਂ ਹੈ, ਨਾ ਤਾਂ ਕੋਈ ਇਸ ਪਰਿਵਾਰ ਦੇ ਵਿੱਚ ਐਮਪੀ ਹੈ ਤੇ ਨਾ ਹੀ ਐਮਐਲਏ। ਅਜਿਹਾ ਇਸ ਲਈ ਕਿਉਂਕਿ ਇਸ ਵਾਰ ਕੈਪਟਨ ਅਮਰਿੰਦਰ ਸਿੰਘ ਵੀ ਚੋਣ ਮੈਦਾਨ ਦੇ ਵਿੱਚ ਨਹੀਂ ਉਤਰੇ ਔਰ ਪਰਨੀਤ ਕੌਰ ਪਟਿਆਲਾ ਸੀਟ ਜਿਹੜੀ ਨੇ ਹਾਰ ਚੁੱਕੇ ਨੇ। ਇਸ ਕਰਕੇ ਸ਼ਾਹੀ ਪਰਿਵਾਰ ਦੇ ਕੋਲ ਇਸ ਸਮੇਂ ਕੋਈ ਵੀ ਜਿਹੜਾ ਹੈ ਉਹ ਅਹੁਦਾ ਨਹੀਂ ਹੈ, ਨਾ ਤਾਂ ਉਹਨਾਂ ਦੇ ਕੋਲ ਵਿਧਾਇਕੀ ਹੈ ਤੇ ਨਾ ਹੀ ਉਹ ਹੁਣ ਸਾਂਸਦ ਨੇ। ਹਾਲਾਂਕਿ ਇਸ ਦੇ ਕੀ ਕਾਰਨ ਰਹੇ ਨੇ, ਇਸ ਦੀ ਸਵੈ ਪੜਚੋਲ ਜਿਹੜੀ ਹੈ ਉਹ ਸ਼ਾਹੀ ਪਰਿਵਾਰ ਜ਼ਾਹਿਰ ਤੌਰ ਤੇ ਕਰ ਰਿਹਾ ਹੋਵੇਗਾ। ਪਰ ਉੱਥੇ ਜੇਕਰ ਆਪਾਂ ਹੋਰ ਕਾਰਨਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚੋਂ ਇੱਕ ਮੁੱਖ ਕਾਰਨ ਇਹ ਵੀ ਰਿਹਾ ਹੈ ਕਿ ਇਸ ਵਾਰ ਕੈਪਟਨ ਅਮਰਿੰਦਰ ਸਿੰਘ ਜੋ ਸਨ ਉਹ ਪਰਨੀਤ ਕੌਰ ਦੀ ਹਮਾਇਤ ਦੇ ਲਈ ਮੈਦਾਨ ਦੇ ਵਿੱਚ ਨਹੀਂ ਉਤਰੇ। ਤਾਂ ਦੱਸ ਦਈਏ ਕਿ 1999 ਤੋਂ ਲੈ ਕੇ ਅੱਜ ਤੱਕ ਪਰਨੀਤ ਕੌਰ ਦੇ ਹਾਰਨ ਤੱਕ ਹਮੇਸ਼ਾ ਇਸ ਪਰਿਵਾਰ ਦੇ ਕੋਲ ਘੱਟੋ ਘੱਟ ਇੱਕ ਐਮਐਲਏ ਜਾਂ ਫਿਰ ਇੱਕ ਐਮਪੀ ਦਾ ਅਹੁਦਾ ਰਿਹਾ ਹੈ। ਵੈਸੇ ਵਧੇਰੇ ਸਮਾਂ ਇਹਨਾਂ ਦੋਵਾਂ ਦੇ ਕੋਲ ਅਹੁਦੇ ਸਨ। ਇਹ ਵੀ ਦੱਸਣਯੋਗ ਹੈ ਕਿ 1999 ਤੋਂ ਪਹਿਲਾਂ ਵੀ ਵੱਖ-ਵੱਖ ਮੌਕੇ ਸ਼ਾਹੀ ਪਰਿਵਾਰ ਕੋਲ ਵਿਧਾਨਕ ਅਹੁਦੇ ਰਹੇ ਨੇ। ਪਰਨੀਤ ਕੌਰ ਨੇ 1999 ਦੇ ਵਿੱਚ ਪਹਿਲੀ ਵਾਰ ਲੋਕ ਸਭਾ ਦੀ ਇਲੈਕਸ਼ਨ ਲੜੀ ਅਤੇ ਜਿੱਤ ਵੀ ਹਾਸਲ ਕੀਤੀ। ਉੱਥੇ 2002 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਪਟਿਆਲਾ ਦੇ ਐਮਐਲਏ ਬਣੇ ਅਤੇ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਵੀ। ਉਧਰ ਲੋਕ ਸਭਾ ਚੋਣਾਂ ਵਿੱਚ ਪਰਨੀਤ ਕੌਰ ਦਾ ਵਿਜੇ ਰਥ ਅੱਗੇ ਵਧਦਾ ਰਿਹਾ। ਉਹ 2004 ਅਤੇ 2009 ਦੇ ਵਿੱਚ ਵੀ ਜਿੱਤ ਹਾਸਲ ਕਰਕੇ ਲਗਾਤਾਰ 15 ਸਾਲ ਲੋਕ ਸਭਾ ਮੈਂਬਰ ਰਹੇ। 2009 ਤੋਂ 2014 ਤੱਕ ਕੇਂਦਰ ਵਿੱਚ ਰਹੀ ਯੂਪੀਏ ਸਰਕਾਰ ਦੇ ਕਾਰਜਕਾਲ ਦੌਰਾਨ ਪਰਨੀਤ ਕੌਰ ਵਿਦੇਸ਼ ਰਾਜ ਮੰਤਰੀ ਵੀ ਰਹੇ। ਕੈਪਟਨ ਅਮਰਿੰਦਰ ਸਿੰਘ ਭਾਵੇਂ 2007 ਦੇ ਵਿੱਚ ਦੁਬਾਰਾ ਸਰਕਾਰ ਨਹੀਂ ਬਣਾ ਪਾਏ, ਪਰ ਪਟਿਆਲਾ ਤੋਂ ਐਮਐਲਏ ਬਣੇ। 2012 ਵਿੱਚ ਉਹਨਾਂ ਨੇ ਜਿੱਤ ਕੇ ਐਮਐਲਏ ਦੀ ਹੈਟ੍ਰਿਕ ਬਣਾਈ। 2014 ਵਿੱਚ ਪਰਨੀਤ ਕੌਰ ਨੂੰ ਪਟਿਆਲਾ ਤੋਂ ਹਾਰ ਦਾ ਸਾਹਮਣਾ ਕਰਨਾ ਪਿਆ, ਪਰ ਕੈਪਟਨ ਅਮਰਿੰਦਰ ਸਿੰਘ ਅੰਮ੍ਰਿਤਸਰ ਤੋਂ ਐਮਪੀ ਬਣੇ। ਉਹਨਾਂ ਦੇ ਐਮਪੀ ਬਣਨ ਨਾਲ ਪਟਿਆਲਾ ਤੋਂ ਐਮਐਲਏ ਦੀ ਸੀਟ ਖਾਲੀ ਹੋ ਗਈ ਤੇ ਉਪ ਚੋਣਾਂ ਵਿੱਚ ਪਰਨੀਤ ਕੌਰ ਪਟਿਆਲਾ ਦੇ ਐਮਐਲਏ ਬਣ ਗਏ। 2017 ਦੀਆਂ ਇਲੈਕਸ਼ਨ ਦੇ ਵਿੱਚ ਕੈਪਟਨ ਨੇ 2002 ਵਾਲਾ ਇਤਿਹਾਸ ਦੁਹਰਾਇਆ ਤੇ ਪਟਿਆਲਾ ਤੋਂ ਐਮਐਲਏ ਬਣਨ ਦੇ ਨਾਲ-ਨਾਲ ਉਹ ਦੁਬਾਰਾ ਪੰਜਾਬ ਦੇ ਮੁੱਖ ਮੰਤਰੀ ਵੀ ਬਣੇ।
2019 ਦੀਆਂ ਲੋਕ ਸਭਾ ਚੋਣਾਂ ਵਿੱਚ ਪਰਨੀਤ ਕੌਰ ਵੀ ਮੁੜ ਪਟਿਆਲਾ ਤੋਂ ਐਮਪੀ ਬਣ ਗਏ। 2002 ਤੋਂ ਲਗਾਤਾਰ 20 ਸਾਲ ਸ਼ਾਹੀ ਪਰਿਵਾਰ ਕੋਲ ਪਟਿਆਲਾ ਦੀ ਐਮਐਲਏ ਸੀਟ ਰਹਿਣ ਤੋਂ ਬਾਅਦ 2022 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਕੈਪਟਨ ਅਮਰਿੰਦਰ ਸਿੰਘ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਅਤੇ ਸ਼ਾਹੀ ਪਰਿਵਾਰ ਹੱਥੋਂ ਪਟਿਆਲਾ ਦੀ ਐਮਐਲਏ ਦੀ ਸੀਟ ਜਾਂਦੀ ਰਹੀ। 2 ਸਾਲ ਬਾਅਦ ਹੁਣ ਪਰਨੀਤ ਕੌਰ ਵੀ ਲੋਕ ਸਭਾ ਚੋਣ ਹਾਰ ਕੇ ਸਾਬਕਾ ਐਮਪੀ ਬਣ ਗਏ ਨੇ। ਹੁਣ ਸ਼ਾਹੀ ਪਰਿਵਾਰ ਕੋਲ ਨਾ ਤਾਂ ਐਮਐਲਏ ਦਾ ਅਹੁਦਾ ਹੈ ਅਤੇ ਨਾ ਹੀ ਐਮਪੀ ਦਾ। ਸਿਆਸੀ ਮਾਹਿਰਾਂ ਦਾ ਕਹਿਣਾ ਹੈ ਕਿ ਹੁਣ ਉਹ ਸਮਾਂ ਆ ਗਿਆ ਹੈ ਕਿ ਸ਼ਾਹੀ ਪਰਿਵਾਰ ਦੇ ਮੈਂਬਰ ਸਵੈ ਪੜਚੋਲ ਅਤੇ ਆਤਮ ਨਿਰੀਖਣ ਕਰਨ। ਕੈਪਟਨ ਅਤੇ ਪਰਨੀਤ ਕੌਰ ਹੋਰਾਂ ਦੇ ਉਮਰ ਦਰਾਜ਼ ਹੋਣ ਕਾਰਨ ਸਿਆਸਤ ਵਿੱਚ ਮੋਤੀ ਮਹਿਲ ਦੀ ਹੋਂਦ ਬਰਕਰਾਰ ਰੱਖਣ ਦੀ ਜ਼ਿੰਮੇਵਾਰੀ ਹੁਣ ਅਗਲੀ ਪੀੜ੍ਹੀ ਦੀ ਹੈ। ਸ਼ਾਹੀ ਪਰਿਵਾਰ ਦੀ ਅਗਲੀ ਪੀੜ੍ਹੀ ਨੂੰ ਚਾਹੀਦਾ ਹੈ ਕਿ ਉਹ ਭਵਿੱਖ ਵਿੱਚ ਜਨਤਾ ਵਿੱਚ ਰਹਿ ਕੇ ਰਾਜਨੀਤੀ ਕਰਨ ਅਤੇ ਸਿਆਸੀ ਦ੍ਰਿਸ਼ ਵਿੱਚ ਪਰਿਵਾਰ ਦਾ ਵਜੂਦ ਕਾਇਮ ਰੱਖਣ ਦੀ ਕੋਸ਼ਿਸ਼ ਕਰਨ।